ਲਓ ਜੀ, ਵੱਡੀ ਖਬਰ ਆ ਰਹੀ ਹੈ ਤੇ ਖਬਰ ਨੇ ਦੋ ਵੱਡੇ ਸਵਾਲ ਵੀ ਖੜੇ ਕਰ ਦਿੱਤੇ ਨੇ। ਖਬਰ ਆ ਰਹੀ ਹੈ ਕਿ ਕੇਂਦਰ ਸਰਕਾਰ ਨੇ ਕਿਸਾਨਾਂ ਦੇ ਦਿੱਲੀ ਕੂਚ ਤੋਂ ਪਹਿਲਾਂ ਪੰਜਵੀਂ ਮੀਟਿੰਗ ਦਾ ਸੱਦਾ ਦੇ ਦਿੱਤਾ ਹੈ। ਕੇਂਦਰੀ ਮੰਤਰੀ ਅਰਜਨ ਮੁੰਡਾ ਨੇ ਅੱਜ ਕਿਸਾਨ ਆਗੂਆਂ ਨੂੰ ਪੰਜਵੀਂ ਮੀਟਿੰਗ ਕਰਨ ਦੇ ਲਈ ਟਵੀਟ ਕਰਕੇ ਸੱਦਾ ਦਿੱਤਾ ਹੈ। ਹੁਣ ਪਹਿਲਾ ਸਵਾਲ ਇਹ ਪੈਦਾ ਹੋ ਗਿਆ ਕਿ ਅੱਜ ਕਿਸਾਨ ਜਥੇਬੰਦੀਆਂ ਨੇ ਦਿੱਲੀ ਕੂਚ ਕਰਨਾ ਸੀ, ਕੀ ਉਹ ਹੁਣ ਕੂਚ ਕਰਨਗੇ ਜਾਂ ਮੀਟਿੰਗ ਦੇ ਸੱਦੇ ਕਰਕੇ ਇੱਕ ਵਾਰ ਫਿਰ ਰੁਕਣਗੇ? ਦੂਜਾ ਸਵਾਲ ਇਹ ਪੈਦਾ ਹੋ ਗਿਆ ਕਿ ਹੁਣ ਇਹ ਕੇਂਦਰ ਦੀ ਕਿਹੜੀ ਨਵੀਂ ਸਕੀਮ ਹੈ ਤੇ ਕੇਂਦਰ ਹੁਣ ਕੋਈ ਨਵਾਂ ਤੇ ਵੱਡਾ ਪ੍ਰਸਤਾਵ ਲੈ ਕੇ ਆਏਗਾ ਜਾਂ ਪਹਿਲਾਂ ਵਾਂਗ ਗੱਲਾਂ ਨਾਲ ਤੇ ਲਾਰਿਆਂ ਨਾਲ ਟਾਈਮ ਟਪਾਇਆ ਜਾਏਗਾ। ਪਰ ਫਿਲਹਾਲ ਲੱਗਦਾ ਇਹ ਹੈ ਕਿ ਕੇਂਦਰ ਸਰਕਾਰ ਹੈ ਜਿਹੜੀ, ਉਹ ਮੀਟਿੰਗਾਂ ਦੇ ਸੱਦੇ ਦੇ ਕੇ ਟਾਈਮ ਟਪਾ ਰਹੀ ਹੈ। ਇਹ ਨਵੀਂ ਸਕੀਮ ਪੰਜਵੀਂ ਮੀਟਿੰਗ ਦੀ ਜਿਹੜੀ ਆ, ਇਹ ਵੀ ਮੈਨੂੰ ਟਾਈਮ ਟਪਾਉਣ ਦੀ ਜਾਪ ਰਹੀ ਹੈ, ਕਿਉਂਕਿ ਕੇਂਦਰ ਸਰਕਾਰ ਨੂੰ ਵੀ ਪਤਾ ਹੈ ਕੁਝ ਦਿਨਾਂ ਤੱਕ ਇਲੈਕਸ਼ਨ ਕੋਡ, ਚੋਣ ਜਾਬਤਾ ਲੱਗਣ ਵਾਲਾ ਹੈ। ਜਾਣਕਾਰੀ ਆ ਰਹੀ ਕਿ ਹਫਤੇ ਦਸ ਦਿਨਾਂ ਦੇ ਵਿੱਚ ਜਿਹੜੀਆਂ ਵੋਟਾਂ ਪੈਣੀਆਂ ਲੋਕ ਸਭਾ ਦੀਆਂ ਵੱਡੀਆਂ ਚੋਣਾਂ ਦੀਆਂ, ਉਹ ਚੋਣ ਜਾਬਤਾ ਲੱਗਣ ਵਾਲਾ ਹੈ। ਤਾਂ ਉਦੋਂ ਤੱਕ ਕੇਂਦਰ ਸਰਕਾਰ ਟਾਈਮ ਟਪਾਉਣਾ ਚਾਹੁੰਦੀ ਹੈ, ਕਿਉਂਕਿ ਸਾਰਿਆਂ ਨੂੰ ਪਤਾ ਹੈ ਜਦੋਂ ਚੋਣ ਜਾਬਤਾ ਲੱਗ ਜਾਂਦਾ ਹੈ, ਉਸ ਤੋਂ ਬਾਅਦ ਸਰਕਾਰ ਕੋਲ ਸਿੱਧਾ ਸਿੱਧਾ ਇਹ ਗੱਲ ਹੁੰਦੀ ਹੈ ਵੀ ਹੁਣ ਤਾਂ ਸਾਡੇ ਕੋਲ ਪਾਵਰ ਨਹੀਂ ਰਹੀ, ਹੁਣ ਤਾਂ ਅਸੀਂ ਕੁਝ ਕਰ ਨਹੀਂ ਸਕਦੇ, ਹੁਣ ਤਾਂ ਜਦ ਦੁਬਾਰਾ ਬਣਾਉਂਗੇ, ਦੁਬਾਰਾ ਆਵਾਂਗੇ ਤਾਂ ਫੇਰ ਕੁਝ ਕਰਾਂਗੇ। ਦੇਖੋ ਜੀ, ਹੁਣ ਤੱਕ ਚਾਰ ਮੀਟਿੰਗਾਂ ਹੋ ਚੁੱਕੀਆਂ ਨੇ। ਪਹਿਲੀ ਮੀਟਿੰਗ ਹੋਈ ਸੀ ਅੱਠ ਤਰੀਕ ਨੂੰ, ਦੂਜੀ ਬਾਰਾਂ ਨੂੰ, ਤੀਜੀ ਪੰਦਰਾਂ ਨੂੰ, ਚੌਥੀ ਅਠਾਰਾਂ ਨੂੰ, ਤੇ ਮੀਟਿੰਗਾਂ ਚੋਂ ਨਿਕਲਿਆ ਕੀ? ਕੁਝ ਵੀ ਨਹੀਂ। ਹੁਣ ਅੱਜ ਜਦੋਂ ਇੱਕੀ ਤਰੀਕ ਨੂੰ ਕਿਸਾਨ ਜਥੇਬੰਦੀਆਂ ਨੇ ਦੁਬਾਰਾ ਫਿਰ ਕੇਂਦਰ ਦੀਆਂ ਮੀਟਿੰਗਾਂ ਤੋਂ ਅਸਫਲ ਰਹਿਣ ਕਰਕੇ ਦਿੱਲੀ ਵੱਲ ਕੂਚ ਕਰਨ ਦਾ ਸੱਦਾ ਦਿੱਤਾ ਹੋਇਆ ਸੀ, ਤਾਂ ਫਿਰ ਕੇਂਦਰ ਦਾ ਮੀਟਿੰਗ ਦਾ ਸੱਦਾ ਆ ਗਿਆ ਤੇ ਹੁਣ ਇਹ ਸੱਦਾ ਕਿਸਾਨ ਜਥੇਬੰਦੀਆਂ ਕਬੂਲਣਗੀਆਂ ਜਾਂ ਫਿਰ ਪਹਿਲਾਂ ਇਹ ਪੁੱਛਣਗੀਆਂ ਵੀ ਪਹਿਲਾਂ ਸਾਨੂੰ ਦੱਸੋ ਪੰਜਵੀਂ ਮੀਟਿੰਗ ਤੁਸੀਂ ਕਰਨਾ ਕੀ ਚਾਹੁੰਦੇ ਹੋ, ਤੁਹਾਡੇ ਕੋਲ ਪੇਸ਼ਕਸ਼ ਕੀ ਹੈ, ਤੁਹਾਡੇ ਕੋਲ ਨਵੀਂ ਸਕੀਮ ਕੀ ਹੈ, ਨੀਤੀ ਕੀ ਹੈ, ਫੇਰ ਮੀਟਿੰਗ ਕਰਾਂਗੇ। ਹੁਣ ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨਾਂ ਦੇ ਉੱਪਰ ਇਹ ਪੂਰਾ ਨਿਗਾਹ ਟਿਕ ਗਈ ਹੈ ਕਿ ਉਹ ਕੀ ਕਰਦੇ ਨੇ। ਇੱਕ ਪਾਸੇ ਹੁਣੇ-ਹੁਣੇ ਸ਼ੰਭੂ ਬਾਰਡਰ ਦੇ ਉੱਪਰ ਇੱਕ ਜਥਾ ਜਿਹੜਾ ਅੱਗੇ ਵਧਿਆ ਕਿਸਾਨਾਂ ਦਾ, ਉਹਦੇ ਉੱਪਰ ਪੁਲਿਸ ਨੇ ਅਥਰੂ ਗੈਸ ਦੇ ਅਧਾ ਤੁੰਦ ਗੋਲੇ ਬਰਸਾਏ ਨੇ ਔਰ ਉਸ ਜਥੇ ਨੂੰ ਇੱਕ ਵਾਰ ਪਿੱਛੇ ਹਟਣਾ ਪਿਆ। ਦੂਜੇ ਪਾਸੇ ਜਿਹੜਾ ਹਰਿਆਣੇ ਦਾ ਡੀਜੀਪੀ ਹੈ, ਉਸ ਨੇ ਪੰਜਾਬ ਪੁਲਿਸ ਦੇ ਮੁਖੀ ਨੂੰ ਚਿੱਠੀ ਲਿਖੀ ਵੀ ਦੇਖੋ, ਤੁਹਾਡੇ ਪੰਜਾਬ ਦੇ ਵਿੱਚੋਂ ਪੋਕਲੈਨ ਮਸ਼ੀਨਾਂ, ਜੇਸੀਬੀ ਮਸ਼ੀਨਾਂ ਤੇ ਹਾਈਡਰੇ ਲੈ ਕੇ ਕਿਸਾਨ ਬਾਰਡਰਾਂ ਤੇ ਪਹੁੰਚ ਰਹੇ ਨੇ, ਤੁਸੀਂ ਰੋਕਦੇ ਕਿਉਂ ਨਹੀਂ ਹੋ?
ਤਾਂ ਫਿਰ ਪੰਜਾਬ ਦੇ ਡੀਜੀਪੀ ਨੇ ਇਹ ਖਬਰ ਨਿਕਲ ਕੇ ਆ ਰਹੀ ਹੈ ਕਿ ਇਸ ਤਰ੍ਹਾਂ ਦੇ ਹੁਕਮ ਜਾਰੀ ਕੀਤੇ ਨੇ ਕਿ ਕੋਈ ਵੀ ਪੋਕਲੈਂਡ ਜਾਂ ਜੇਸੀਬੀ ਜਾਂ ਹਾਈਡਰਾ ਲੈ ਕੇ ਜਾਂਦਾ ਜੇ ਨਜ਼ਰ ਆਏਗਾ ਤਾਂ ਉਹਦੇ ਤੇ ਕਾਰਵਾਈ ਹੋਏਗੀ। ਦੂਜਾ ਹੁਕਮ ਇਹ ਵੀ ਜਾਰੀ ਹੋਇਆ ਕਿ ਜਿਹੜੇ ਪੱਤਰਕਾਰ ਨੇ ਉਹਨਾਂ ਨੂੰ ਵੀ ਇੱਕ ਕਿਲੋਮੀਟਰ ਪਿੱਛੇ ਤੋਂ ਆਪਦੀ ਗੱਲ ਕਹਿਣ ਦਾ ਦਿੱਤਾ ਗਿਆ ਤੇ ਉੱਥੇ ਬਾਰਡਰ ਦੇ ਨੇੜੇ ਜਾਣ ਤੇ ਰੋਕ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਧਰ ਜਿਹੜੇ ਬਾਰਡਰਾਂ ਦੇ ਉੱਪਰ ਤੈਨਾਤ ਹਰਿਆਣਾ ਪੁਲਿਸ ਦੇ ਪੁਲਿਸ ਵਾਲੇ ਨੇ ਜਾਂ ਪ੍ਰਸ਼ਾਸਨ ਹੈ, ਉਹਨਾਂ ਨੇ ਬਹੁਤ ਵੱਡੀ ਤਿਆਰੀ ਕੀਤੀ ਹੈ। ਇਧਰੋਂ ਜਿਹੜੇ ਕਿਸਾਨ ਨੇ ਉਹਨਾਂ ਨੇ ਵੀ ਪੋਕਲੈਂਡ ਮਸ਼ੀਨਾਂ, ਹਾਈਡਰੇ ਤੇ ਜੇਸੀਬੀ ਲਿਜਾ ਕੇ ਤਿਆਰੀ ਕੀਤੀ ਸੀ। ਇੱਕ ਗੱਲ ਇਹਦੇ 'ਚ ਹੋਰ ਵੀ ਹੈ, ਕਿਸਾਨ ਆਗੂ ਉਹਨਾਂ ਨੇ ਵੀ ਇਹ ਬਿਆਨ ਦਿੱਤਾ ਕਿ ਅਸੀਂ ਪੋਕਲੈਂਡ ਮਸ਼ੀਨਾਂ ਤੇ ਜੇਸੀਬੀਆਂ ਲੈ ਕੇ ਅੱਗੇ ਨਹੀਂ ਵਧਾਂਗੇ, ਅਸੀਂ ਉਂਝ ਹੀ ਅੱਗੇ ਵਧਾਂਗੇ। ਤੇ ਇੱਥੇ ਹੁਣ ਇੱਕ ਸਵਾਲ ਇਹ ਵੀ ਹੈ ਕਿ ਜਿਹੜੇ ਨੌਜਵਾਨਾਂ ਜਾਂ ਕਿਸਾਨਾਂ ਨੇ ਪੋਕਲੈਂਡ ਮਸ਼ੀਨਾਂ ਜਾਂ ਜੇਸੀਬੀਆਂ ਜਾਂ ਹਾਈਡਰੇ ਸਪੈਸ਼ਲ ਤਿਆਰ ਕਰਵਾ ਕੇ ਉਹਨਾਂ ਤੇ ਲੱਖਾਂ ਰੁਪਈਆ ਖਰਚਾ ਕਰਕੇ ਲੈ ਕੇ ਆਂਦੇ ਨੇ, ਕੀ ਉਹਨਾਂ ਨੇ ਆਗੂਆਂ ਨਾਲ ਪਹਿਲਾਂ ਸਲਾਹ ਨਹੀਂ ਸੀ ਕੀਤੀ? ਕੀ ਉਹ ਆਪ ਮੁਹਾਰੇ ਉਹਨਾਂ ਨੇ ਇੰਜ ਕੀਤਾ? ਤੇ ਕੀ ਹੁਣ ਉਹ ਆਗੂ ਸਾਹਿਬਾਨਾਂ ਦੀ ਇਹ ਗੱਲ ਮੰਨਣਗੇ ਕਿ ਵਾਕਿਆ ਹੀ ਹਾਈਡਰੇ ਜਾਂ ਪੋਕਲੈਂਡ ਮਸ਼ੀਨਾਂ ਸਾਈਡ ਤੇ ਕਰ ਦਿਓ? ਸੋ ਅੱਜ ਦੀ ਇਸ ਵਕਤ ਦੀ ਵੱਡੀ ਖਬਰ ਇਹ ਹੈ ਕਿ ਕੇਂਦਰ ਸਰਕਾਰ ਨੇ ਫਿਰ ਮੀਟਿੰਗ ਦਾ ਸੱਦਾ ਦੇ ਦਿੱਤਾ ਹੈ। ਪਹਿਲੀਆਂ ਮੀਟਿੰਗਾਂ 'ਚ ਕੁਝ ਨਹੀਂ ਨਿਕਲਿਆ। ਜਿਹੜੀ ਆਖਰੀ ਚੌਥੀ ਮੀਟਿੰਗ ਅਠਾਰਾਂ ਤਰੀਕ ਨੂੰ ਹੋਈ, ਉਹਦੇ ਵਿੱਚੋਂ ਕੀ ਨਿਕਲਿਆ? ਕੇਂਦਰ ਸਰਕਾਰ ਦੇ ਮੰਤਰੀ ਆਏ, ਆ ਕੇ ਉਹਨਾਂ ਨੇ ਇੱਕ ਮਾਮੂਲੀ ਜਿਹੀ ਗੱਲ ਅੱਗੇ ਰੱਖੀ। ਕਹਿੰਦੇ ਜੀ ਐਂ ਕਰ ਲੈਂਦੇ ਆ ਕਿ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਸਾਰੀਆਂ ਚੌਵੀ ਫਸਲਾਂ ਤੇ ਐਮਐਸਪੀ ਗਰੰਟੀ ਕਾਨੂੰਨ ਬਣਾਓ, ਕਰਜ਼ੇ ਸਮੁੱਚੇ ਤੇ ਲੀਕ ਮਾਰੋ। ਤਾਂ ਉੱਥੇ ਉਹ ਲੈ ਕੇ ਆਏ, ਕਹਿੰਦੇ ਜੀ ਐਂ ਕਰ ਲੈਂਦੇ ਆ ਕਿ ਆਪਾਂ ਪੰਜ ਕੁ ਸਾਲ ਦੇ ਲਈ ਪੰਜ ਛੇ ਫਸਲਾਂ ਦੇ ਉੱਪਰ ਤੁਹਾਨੂੰ ਇੱਕ ਸਮਝੌਤਾ ਕਰਾ ਦਿੰਨੇ ਆ ਦੋ ਏਜੰਸੀਆਂ ਦੇ ਨਾਲ। ਤਾਂ ਉਹਦੇ ਉੱਪਰ ਜਿਹੜੇ ਕਿਸਾਨ ਆਗੂ ਨੇ ਉਹ ਕਹਿੰਦੇ ਕਿ ਚਲੋ ਅਸੀਂ ਵਿਚਾਰ ਕਰਦੇ ਹਾਂ। ਇੱਥੇ ਉਹ ਮੀਟਿੰਗ ਸਮਾਪਤ ਹੋਈ ਸੀ। ਕਿਸਾਨ ਆਗੂ ਸਤਿਕਾਰਯੋਗ ਹੁੰਦੇ ਨੇ, ਆਪਾਂ ਇੱਜ਼ਤ ਕਰਦੇ ਹਾਂ, ਪਰ ਮੈਨੂੰ ਲੱਗਦਾ ਕਿ ਕਿਸਾਨ ਆਗੂਆਂ ਨੂੰ ਉੱਥੇ ਦੋ ਟੁੱਕ ਨਾ ਕਰਕੇ ਆਉਣਾ ਚਾਹੀਦਾ ਸੀ। ਚਾਰ ਪੰਜ ਫਸਲਾਂ ਤੇ ਪੰਜ ਸਾਲਾਂ ਦਾ ਸਮਝੌਤੇ ਦੀ ਗੱਲ ਤੇ ਵਿਚਾਰ ਕਰਨ ਉੱਪਰ ਵੀ ਨਹੀਂ ਮੰਨਣਾ ਚਾਹੀਦਾ ਸੀ। ਸੋ ਹੁਣ ਇਹ ਪੰਜਵੇਂ ਮੀਟਿੰਗ ਦਾ ਸੱਦਾ ਆਇਆ ਔਰ ਪੰਜਵੀਂ ਮੀਟਿੰਗ ਦੇ ਵਿੱਚ ਕੀ ਨਿਕਲਦਾ ਇਹ ਤਾਂ ਵੈਸੇ ਵਕਤ ਦੱਸੇਗਾ। ਮੀਟਿੰਗ ਹੁੰਦੀ ਹੈ ਕਿ ਨਹੀਂ ਹੁੰਦੀ ਇਹ ਵੀ ਵਕਤ ਦੱਸੇਗਾ। ਸੋ ਇਹ ਜਿਹੜੀ ਜਾਣਕਾਰੀ ਹੁਣੇ ਨਿਕਲ ਕੇ ਆਈ ਹੈ ਉਹ ਤੁਹਾਡੇ ਨਾਲ ਸਾਂਝੀ ਕੀਤੀ ਹੈ। ਉਧਰ ਹਰਿਆਣਾ ਦੀ ਜਿਹੜੀ ਸਰਕਾਰ ਹੈ ਉਹ ਹਾਈ ਕੋਰਟ ਵੀ ਗਈ ਹੈ। ਹਾਈ ਕੋਰਟ ਦੇ ਵਿੱਚ ਉਹਨਾਂ ਨੇ ਅੱਜ ਤਾਜੀ ਤਾਜੀ ਇੱਕ ਪਟੀਸ਼ਨ ਪਾਈ ਹੈ ਕਿ ਪੰਜਾਬ ਸਰਕਾਰ ਨੇ ਜਦੋਂ ਕਿਸਾਨ ਟਰੈਕਟਰ ਟਰਾਲੀਆਂ ਲੈ ਕੇ ਇਕੱਠੇ ਹੋ ਰਹੇ ਸੀ ਤਾਂ ਇਹਨਾਂ ਨੇ ਉਦੋਂ ਰੋਕਿਆ ਕਿਉਂ ਨਹੀਂਗਾ? ਤਾਂ ਹਾਈ ਕੋਰਟ ਨੇ ਵੀ ਇਦਾਂ ਦੀ ਗੱਲ ਆਖੀ ਹੈ।
ਕਿ ਉਦੋਂ ਪੰਜਾਬ ਸਰਕਾਰ ਨੇ ਕਿਉਂ ਨਹੀਂ ਰੋਕਿਆ? ਇਹ ਪੁੱਛਣ ਦੀ ਗੱਲ ਸਾਹਮਣੇ ਆ ਰਹੀ ਹੈ ਕਿ ਹਾਈ ਕੋਰਟ ਪੰਜਾਬ ਸਰਕਾਰ ਤੋਂ ਇਹ ਪੁੱਛ ਰਹੀ ਹੈ। ਸੋ ਬਾਕੀ ਜੋ ਸਥਿਤੀ ਸਾਹਮਣੇ ਆਏਗੀ, ਉਹ ਤੁਹਾਡੇ ਨਾਲ ਸਾਂਝੀ।